ਤੁਹਾਡੀ ਉਮਰ ਹੋਈ ਹੋਈ ਆ, ਤੁਸੀਂ ਬੈਠੋ, ਬੈਠ ਕੇ ਪਾਠ ਪੂਜਾ ਕਰ ਲਿਆ। ਮੇਰੀ ਨਿਗਾਹ ਦੇ ਵਿੱਚ ਉਹ ਤੁਹਾਡੀਆਂ ਨੂੰਹਾਂ ਨਹੀਂ ਹੈਗੀਆਂ, ਉਹ ਕਿਸੇ ਦੀਆਂ ਧੀਆਂ ਨੇ। ਮੈਂ ਕਦੇ ਨਹੀਂ, ਮੈਂ ਆਹ ਸਾਡੇ ਟਾਈਮ ਬਰਬਾਦ ਕਰਨ ਨਾਲੋਂ ਬਿਹਤਰ ਆ ਵੀ ਤੁਸੀਂ ਪਹਿਲਾਂ ਆਪਦੀਆਂ ਜਿੱਥੇ ਤੁਹਾਡੀਆਂ ਫਾਈਲਾਂ ਲੱਗੀਆਂ ਹੋਈਆਂ ਨਾ ਨੂੰਹਾਂ ਦੀਆਂ, ਉਹ ਫਾਈਲਾਂ ਨੂੰ ਕਲੀਅਰ ਕਰ ਲਓ, ਠੀਕ ਆ? ਉਹਦਾ ਲੋਕਾਂ ਦਾ ਹੀ ਦਿੱਤਾ ਹੁੰਦਾ ਆ, ਠੀਕ ਆ? ਤੁਸੀਂ ਜਿਨ੍ਹਾਂ ਨੂੰ ਜਾ ਕੇ ਗੱਲਾਂ ਕਰਦੇ ਹੋ, ਝੁੰਡ ਬਣਾ ਕੇ ਬੈਠ ਕੇ ਗੱਲਾਂ ਕਰਦੇ ਨਾ, ਪਹਿਲਾਂ ਕਿਹਨੇ ਕੀ ਦੱਸਿਆ ਆ? ਪਰ ਨਹੀਂ ਦੱਸਣਾ ਨਹੀਂ ਮੈਂ, ਕਿਉਂਕਿ ਮੈਂ ਉਹਨੂੰ ਵੀ ਇਹੀ ਗੱਲ ਕਹੀ ਆ, ਮਾਂ ਮੂੰਹ ਤੇ ਆ ਕੇ ਬੋਲਣ ਜੇ ਹਿੰਮਤ ਆ, ਪਿੱਠ ਪਿੱਛੇ ਕਿਉਂ ਆਪਦੀ ਅਕਲ ਦਾ ਜਨਾਜ਼ਾ ਕੱਢਦੇ ਹੋ? ਇਹ ਵੀ ਹੁਣ ਆਪਦੀ ਅਕਲ ਦਾ ਜਨਾਜ਼ਾ ਕੱਢਦੇ ਨੇ। ਇਹ ਜਿਹੜੀਆਂ ਬੁੜੀਆਂ ਨੇ ਨਾ ਸਾਡੇ ਸ਼ਰੀਕੇ ਦੀਆਂ, ਪੰਜ ਸੱਤ ਕੁ CCTV ਕੈਮਰੇਜ਼। ਅੱਗੇ ਤਾਂ ਹੁੰਦੇ ਸੀ ਬੁੜੇ, ਉਹ ਬੈਠਦੇ ਹੁੰਦੇ ਸੀ ਮੋੜਾਂ ਤੇ, ਹੁਣ ਬੈਠਦੀਆਂ ਬੁੜੀਆਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਆ ਜਿਹੜਾ 1:30 ਵੱਜ ਗਿਆ, ਕਾਫੀ ਜ਼ਿਆਦਾ ਟਾਈਮ ਹੋ ਗਿਆ। ਪਿਛਲਾ ਵਲੌਗ ਤੁਸੀਂ ਦੇਖਿਆ, ਮੈਂ ਬਿਮਾਰ ਸੀ ਤੇ ਹੁਣ ਮੈਂ ਠੀਕ ਆ, ਬਿਲਕੁਲ ਬਿਲਕੁਲ ਠੀਕ ਆ। ਹੁਣ ਨਹੀਂ ਮੇਰਾ ਕੁਛ ਨਹੀਂ ਦੁਖਦਾ ਹੈਗਾ ਤੇ ਹੁਣ ਮੈਂ ਠੀਕ ਹੀ ਰਹਾ ਹਨਾ, ਕਿਉਂਕਿ ਮੈਨੂੰ ਪਤਾ ਵੀ ਮੈਨੂੰ ਬਹੁਤ ਜ਼ਿਆਦਾ ਤਕਲੀਫ ਹੋਈ, ਬਹੁਤ ਹੀ ਜ਼ਿਆਦਾ। ਫਿਰ ਉੱਪਰੋਂ ਜਿਹੜੀਆਂ ਗਾਲਾਂ ਸੁਣਨੀਆਂ ਪੈਂਦੀਆਂ ਨੇ ਉਹ ਵੱਖ ਹਨਾ। ਤੇ ਗਾਲਾਂ ਭਾਈ ਮੇਰੇ ਤਾਂ ਪੈਂਦੀਆਂ ਵੀ ਬਾਹਲੀਆਂ ਨੇ ਬਿਨਾਂ ਕਿਸੇ ਗੱਲਬਾਤ ਤੋਂ ਹੀ। ਤੁਸੀਂ ਵੀ ਸੁਣਿਆ ਹੀ ਆ, ਦੇਖਿਆ ਹੀ ਆ ਹੈ ਵੀ ਫੇਰ ਦੱਸ ਮੈਨੂੰ ਫੇਰ ਕੀ ਖਿਲਾਤਾ, ਕਿਹੜੀ ਮੈਨੂੰ ਫੱਕੀ ਲਿਆਤੀ। ਤੇ ਅੱਗ ਮੈਂ ਪਾਈ ਹੋਈ ਆ, ਪਾਣੀ ਗਰਮ ਹੁੰਦਾ ਤੇ ਆਪਾਂ ਧੋਣੇ ਆ ਕੱਪੜੇ। ਇਹਨਾਂ ਨੇ ਪਾਏ ਆ ਪੱਠੇ, ਆਹ ਖਾ ਰਹੇ ਨੇ ਆਪਦੀ ਸੰਨੀ ਚੂਰੀ। ਨੋਣੇ ਪੋਣੇ। ਤੁਸੀਂ ਕਹਿਣਾ ਇਹਨਾਂ ਦੇ ਕੋਟੀਆਂ ਸਵਾਟਰ ਨਹੀਂ ਖੋਲੇ, ਇਹਨਾਂ ਦੇ ਕੋਟੀਆਂ ਸਵਾਟਰ ਹਾਲੇ ਖੁੱਲਣੇ ਨਹੀਂ ਕਿਉਂਕਿ ਠੰਡ ਆ ਹਾਲੇ। ਬਦਲਾਖਾ ਜਿਹਾ ਫੇਰ ਹੋ ਗਿਆ। ਇਹ ਜਾਂਦੀ ਠੰਡ ਜਾਂ ਆਉਂਦੀ ਠੰਡੇ ਮਾਰ ਕਰਦੀ ਹੁੰਦੀ ਆ ਤੇ ਹੁਣ ਜਾਂਦੀ ਹੋਈ ਆ। ਪਹਿਲਾਂ ਆਉਂਦੀ ਹੋਈ ਖੁਸ਼ੀ ਨੂੰ ਲੱਗ ਗਈ ਸੀਗੀ, ਉਦੋਂ ਗੌਰ ਨਹੀਂ ਕਰਿਆ ਹੈਗਾ। ਇਹਨਾਂ ਨੂੰ ਤਾਂ ਉਹ ਅੰਦਰੇ ਤੂੜੀ ਆਹ ਪਾ ਦਿਆ ਕਰੋ ਕੱਖ, ਆਹ ਦੇ ਤੂੜੀ ਖਿਲਾਰੀ ਜਾਂਦੀ ਆ।
ਲਾਡੋ ਉਹਨੂੰ ਕਿੱਥੇ ਖਾਣ ਨੂੰ?
ਲਾਡੋ ਨਾਲੇ ਉਹਨੂੰ ਖਾਣ ਨਹੀਂ ਦਿੰਦੀ ਖੁਸ਼ੀ ਨੂੰ।
ਚੱਕ ਤਾਂ।
ਹੋਰ ਅੰਦਰੇ ਕਰ ਦੋ ਫਿਰ, ਇਹਨਾਂ ਅੰਦਰ ਗਿੱਲਾ ਕਰੀ ਜਾਣਾ। ਤੇ ਤਾਂ ਕਰਕੇ ਹਾਲੇ ਨਹੀਂ ਖੋਲਦੇ ਇਹਨਾਂ ਦੇ, ਖੋਲਾਂਗੇ ਫੇਰ। ਤੇ ਇਹ ਲੱਗੇ ਹੋਏ ਨੇ ਪੱਠੇ ਪੁੱਠੇ ਪਾਉਣ। ਤੇ ਬੱਦਲ ਅੱਖਾ ਜਿਹਾ ਅੱਜ ਫੇਰ ਹੋਇਆ ਪਿਆ, ਮੌਸਮ ਓਨਾ ਵਧੀਆ ਜਿਹਾ ਨੀਗਾ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੱਧਰ ਹਾਲਤ ਦੇਖੋ, ਬੁੜਾ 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 ਰੰਗ ਉੱਤਰ ਗਿਆ, ਬੁੜਾ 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 ਰੰਗ ਉੱਤਰ ਗਿਆ। ਖੁਸ਼ੀ ਦੇ ਵਾਲ ਆ ਗਏ ਦੁਬਾਰਾ। ਦੇਖੋ ਹੁਣ ਖੁਸ਼ੀ ਨੇ ਕਿਹੜਾ ਤੇਲ, ਕਿਹੜਾ ਸ਼ੈਂਪੂ ਕੀ ਯੂਜ਼ ਕਰਿਆ, ਕੁਛ ਵੀ ਨਹੀਂ। ਦੇਖੋ ਉਹਦੇ ਦੁਬਾਰਾ ਵਾਲ ਆ ਗਏ, ਸਿਰ ਸਾਰਾ ਗੰਜਾ ਹੋ ਗਿਆ ਸੀ, ਆਪੇ ਹੀ ਫੇਰ ਵਾਲ ਆ ਗਏ। ਪਰ ਖੁਸ਼ੀ ਦੇ ਵਾਟਿਕਾ ਸ਼ੈਂਪੂ ਲਾਇਆ ਖੁਸ਼ੀ ਨੇ। ਤੇ ਅੱਗ ਚੱਲ ਪਈ, ਅੱਗ ਚੱਲ ਪਈ ਤੇ ਪਾਣੀ ਤੱਤਾ ਹੋ ਗਿਆ। ਫੇਰ ਆਪਾਂ ਕੱਪੜੇ ਧੋਈਏ ਤੇ ਉਨੀ ਦੇਰ ਆਪਾਂ ਕੋਈ ਗੱਲਬਾਤ ਕਰਦੇ ਆਂ, ਬੈਠਦੇ ਆਂ। ਧੁੱਪੇ 'ਚ ਬਹਿ ਕੇ ਅੱਖਾਂ ਨਹੀਂ ਖੁੱਲਦੀਆਂ ਗੀਆਂ।
ਦੋ ਤਿੰਨ ਵਾਰ ਵੀਡੀਓ ਸ਼ੁਰੂ ਕਰਨ ਲੱਗੀ, ਮੈਨੂੰ ਵਿੱਚੇ ਰਹਿ ਗਈ ਮੇਰੀ ਵੀਡੀਓ। ਤੇ ਠੰਡ ਲੱਗਦੀ ਆ ਬਾਹਰ, ਧੁੱਪ ਆ, ਅੰਦਰ ਬੈਠੇ ਠੰਡ ਲੱਗਦੀ ਆ। ਮੈਂ ਤਾਂ ਸ਼ਾਲ ਲੈ ਕੇ ਆਈ ਆ ਦੁਬਾਰਾ। ਚਾਹ ਬਣਾ ਲਈ ਇਹਨਾਂ ਨੇ, ਇਹ ਖਾਂਦੇ ਆ ਚਾਹ ਨਾਲ ਪੰਜੀਰੀ, ਮੈਂ ਚਾਹ ਇਕੱਲੀ ਪੀਊਂਗੀ। ਭੈਣ ਨੇ ਕਮੈਂਟਸ ਕਰਿਆ ਸੀ, ਭੈਣ ਕਹਿੰਦੇ ਦਹੀਂ ਤੋਂ ਬਾਅਦ ਚਾਹ ਨਾ ਪੀਆ ਕਰੋ। ਭੈਣੇ ਉਸ ਦਿਨ ਮੈਂ ਮੇਰੇ ਖਿਆਲ ਨਾਲ ਮੈਂ 12 ਕੁ ਵਜੇ ਰੋਟੀ ਖਾਧੀ ਹੋਣੀ ਆ, 12 ਤੋਂ ਪਹਿਲਾਂ ਖਾਧੀ ਹੋਊ, ਪਤਾ ਨਹੀਂ। ਥੋੜਾ ਜਿਹਾ ਉਹੀ ਆ ਸਿਸਟਮ ਹਿੱਲਿਆ ਹੋਇਆ ਨਾ ਰੋਟੀ ਖਾਣ ਦਾ। ਮੈਨੂੰ ਜਹਾਰ ਨੇ ਵੀ ਕਿਹਾ, ਮੇਰੇ ਹੱਥਾਂ ਤੇ ਖੁਸ਼ਕੀ ਹੋਈ ਪਈ ਆ। ਮੈਨੂੰ ਜਹਾਰ ਨੇ ਵੀ ਕਿਹਾ, ਕਹਿੰਦਾ ਮੰਮੀ ਉਹ ਕਰਿਆ ਕਰੋ, ਤੁਸੀਂ ਆਪਦੀ ਰੋਟੀ ਬਣਾ ਕੇ ਖਾ ਲਿਆ ਕਰੋ। ਕਹਿੰਦਾ ਇਹਨਾਂ ਦਾ ਕੀ ਆ, ਕਹਿੰਦਾ ਖਾਣ ਨਾ ਖਾਣ, ਜਦ ਖਾਣੀ ਆਪੇ ਖਾ ਲੈਣਗੇ, ਕਹਿੰਦਾ ਤੁਸੀਂ ਆਪਦਾ ਵੀ ਸਿਸਟਮ ਖਰਾਬ ਕੀਤਾ ਹੋਇਆ। ਰੋਟੀ ਤਾਂ ਮੈਂ ਪਹਿਲਾਂ ਖਾ ਲਈ ਸੀ, 2-2.5 ਘੰਟੇ ਬਾਅਦ ਚਾਹ ਪੀਤੀ ਸੀਗੀ, ਜਦੇ ਨਹੀਂ ਸੀ ਪੀਤੀ ਮੈਂ, ਜਦੇ ਨਹੀਂ ਭੈਣੇ ਚਾਹ ਪੀਂਦੀ ਹੁੰਦੀ। ਜੇ ਮੈਂ ਚਾਹ ਪੀਣੀ ਆ ਮੈਂ ਨਾਲ ਦਹੀਂ ਨਹੀਂ ਲੈਂਦੀ, ਦਹੀਂ ਤੋਂ ਨਾ ਮੈਂ ਖਾਸਾ ਟਾਈਮ ਬਾਅਦ ਚਾਹ ਪੀਤੀ ਸੀ ਤੇ ਉਹ ਪਤਾ ਨਹੀਂ ਉਦਾਂ ਹੀ ਹੋ ਗਿਆ ਹਨਾ, ਕੋਈ ਠੰਡ ਠੁੰਡ ਲੱਗ ਗਈ ਜਾਂ ਪਤਾ ਨਹੀਂ ਕੀ ਹੋ ਗਿਆ, ਉਦਾਂ ਹੀ ਕੁਝ ਹੋ ਗਿਆ ਹੁਣ।
ਠੰਡ ਵੀ ਵੱਧ ਆ।
ਹਾਂ, ਠੰਡ ਵੀ ਖਾਸੀ ਆ, ਜੇ ਉਹੀ ਆਪਾਂ ਕਹਿ ਦਿੰਨੇ ਆ ਵੀ ਠੰਡ ਹੁਣ ਘਟ ਗਈ।
ਨਾ ਹਵਾ ਜਿਹੜੀ ਚੱਲਦੀ ਆ ਬਰਫ਼ ਹੀ ਆ।
ਆ ਠੰਡੀ, ਹਾਂ ਇਹ ਠੰਡੀ ਹਵਾ ਚੱਲਦੀ ਆ। ਨਾ ਹੁਣ ਚਾਹ ਪੀ ਲਈਏ, ਕੀ ਪਤਾ ਜੇ ਮੌਸਮ ਦਾ ਨਹੀਂ ਪਤਾ ਲੱਗਦਾ, ਆਪਣੇ ਲੋਕਾਂ ਦਾ ਨਹੀਂ ਪਤਾ ਲੱਗਦਾ।
ਬੱਦਲ ਇੰਨਾ।
ਬੱਦਲ ਫੇਰ ਹੋਇਆ ਪਿਆ ਭਈ, ਹੁਣ ਨਾ ਰੱਬਾ ਮੀਂਹ ਪਾਈ, ਹੁਣ ਤਾਂ ਹਾਲੇ ਠੀਕ ਆ ਵਧੀਆ। ਮੀਂਹ 'ਚ ਤਾਂ ਬਾਹਲਾ ਗਿਜ ਗਿਜਾ ਜਿਹਾ ਹੋ ਜਾਂਦਾ, ਨਾ ਕੋਈ ਕੰਮ ਹੋਵੇ ਨਾ ਕੁਛ ਹੋਵੇ,
ਗਾਂ ਪਾ ਦੀ ਜਾਂ ਪਾਣੀ ਲੋੜ ਹੋਊ।
ਜਾਂ ਪਾਣੀ ਦੀ ਲੋੜ ਹੋ ਜਾਂ ਪਾਣੀ। ਕੱਲ ਆਪਣੇ ਆਏ ਸੀਗੇ ਸਬਸਕ੍ਰਾਈਬਰ ਮਿਲਣ, ਵਧੀਆ ਲੱਗਿਆ ਮਿਲ ਕੇ। ਜਦੋਂ ਕੋਈ ਆ ਕੇ ਕਹਿੰਦਾ ਵੀ ਅਸੀਂ ਤੁਹਾਡੀ ਵੀਡੀਓ ਦੇਖਦੇ ਆ, ਵਧੀਆ ਲੱਗਦੀ ਆ, ਤੇ ਨਾਲ ਦੀ ਨਾਲ ਅਗਲਾ ਇਹ ਵੀ ਕਹਿ ਦੇਵੇ ਵੀ ਵੀਡੀਓ ਪਾਉਣੋਂ ਨਾ ਹਟਿਓ, ਖਿੱਚ ਕੇ ਰੱਖੋ ਕੰਮ, ਚੱਕ ਕੇ ਰੱਖੋ ਕੰਮ, ਫਿਰ ਉਸ ਤੋਂ ਵੀ ਵੱਧ ਵਧੀਆ ਲੱਗਦਾ ਹਨਾ। ਤੇ ਇੱਥੇ ਸੀਗੇ, ਪਿੰਡ ਦੇ ਸੀ ਆਪਣੇ, ਮਾਂ ਪੁੱਤ ਆਏ ਸੀਗੇ, ਉਹ ਦੋਨੋਂ ਮਿਲ ਕੇ ਗਏ ਨੇ ਹਨਾ। ਕਹਿੰਦੇ ਆ ਕੇ ਕਹਿੰਦੇ ਅਸੀਂ ਤਾਂ ਤੁਹਾਨੂੰ ਮਿਲਣ ਆਏ ਆ। ਮੈਂ ਕਿਹਾ ਬਹੁਤ ਵਧੀਆ ਲੱਗਿਆ ਵੀ ਕੋਈ ਵੀ ਸਾਨੂੰ ਵੀ ਕੋਈ ਮਿਲਣ ਲਈ ਹੈਗਾ ਬੰਦਾ, ਕੋਈ ਸਾਨੂੰ ਵੀ ਦੇਖਦਾ ਆ, ਕੋਈ ਸਾਨੂੰ ਵੀ ਸੁਣਦਾ ਆ, ਕੋਈ ਸਾਨੂੰ ਵੀ ਸਮਝਦਾ ਆ ਹਨਾ, ਤੇ ਵਧੀਆ ਲੱਗਦਾ ਆ। ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ। ਧੰਨਵਾਦ ਵੀ ਤੁਹਾਡਾ, ਤੁਸੀਂ ਵੀਡੀਓ ਦੇਖਦੇ ਹੋ ਸਾਡੀ ਹਨਾ। ਸਾਰਿਆਂ ਦਾ ਹੀ ਧੰਨਵਾਦ, ਜਿਹੜੇ ਘਰੇ ਵੀ ਨਹੀਂ ਆ ਸਕਦੇ ਉਹਨਾਂ ਦਾ ਵੀ ਧੰਨਵਾਦ ਹਨਾ, ਵੀ ਤੁਸੀਂ ਪਿਆਰ ਕਰਦੇ ਹੋ, ਵੀਡੀਓ ਦੇਖਦੇ ਹੋ। ਬਾਕੀ ਦੁਨੀਆ ਦਾ ਕੀ ਆ, ਦੁਨੀਆ ਦਾ ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਚਲੋ ਮੈਂ ਤਾਂ ਵੀਡੀਓ ਪਾਉਣੀ ਆ, ਮੈਂ ਤਾਂ ਤਾਂ ਮਾੜੀ ਆ ਹਨਾ। ਅਸੀਂ ਵੀਡੀਓ ਪਾਉਂਦੇ ਹਾਂ, ਅਸੀਂ ਤਾਂ ਚਲੋ ਭਾਈ ਵੀਡੀਓ ਪਾਉਣ ਵਾਲੇ ਤਾਂ ਮਾੜੇ ਹੀ ਹੁੰਦੇ ਨੇ, ਅਸੀਂ ਤਾਂ ਮਾੜੇ ਆ। ਲੋਕਾਂ ਦੀ ਨਿਗਾਹ 'ਚ ਇਹ ਕੰਮ ਵਧੀਆ ਨਹੀਂ ਹੈਗਾ, ਨਹੀਂ ਹੈਗਾ ਨਾ ਸਹੀ। ਮੇਰੇ ਘਰ ਵਾਲੇ ਨੂੰ ਪਤਾ ਵੀ ਇਹ ਕੰਮ ਵਧੀਆ, ਮੇਰੇ ਬੱਚਿਆਂ ਨੂੰ ਪਤਾ ਵੀ ਇਹ ਕੰਮ ਵਧੀਆ, ਮੈਨੂੰ ਖੁਦ ਨੂੰ ਪਤਾ।
ਕੱਪੜੇ ਪਾਏ ਹੁੰਦੇ ਆ, ਅਸੀਂ ਕਿਹੜਾ ਨੰਗੇ ਹੁੰਦੇ ਆ, ਨਾ ਅਸੀਂ ਨੱਚ ਕੇ ਵੀਡੀਓ ਪਾਉਂਦੇ ਆ, ਨਾ ਮੈਂ ਤਾਂ ਹੁਣ ਕੋਈ ਕੰਮ ਕਰਦੇ ਹੋਏ ਵੀ ਨਹੀਂ ਵੀਡੀਓ ਪਾਉਂਦੀ, ਬੈਠ ਕੇ ਗੱਲਾਂ ਬਾਤਾਂ ਮਾਰ ਲਈਦੀਆਂ ਆਪਣੇ ਭੈਣਾਂ ਭਾਈਆਂ ਨਾਲ, ਆਪਦਾ ਦੁੱਖ ਸੁੱਖ ਸਾਂਝਾ ਕਰ ਲਈਦਾ, ਹਨਾ। ਬਈ ਕੰਮ ਤਾਂ ਸਾਰੇ ਉਹੀ ਕਰਦੇ ਆ, ਮੈਂ ਕਿਹੜਾ ਦੁਨੀਆ ਤੋਂ ਲਹਿਦਾ ਤੜਕਾ ਲਾਉਂਗੀ ਜਾਂ ਮੈਂ ਕੁਕਿੰਗ ਦੀ, ਉਹ ਸਪੈਸ਼ਲ ਕੁਕਿੰਗ ਦੇ ਚੈਨਲ ਹੁੰਦੇ ਆ, ਉਹ ਸਪੈਸ਼ਲ ਬਣਾਉਂਦੇ ਆ, ਇੱਕ ਪ੍ਰੋਫੈਸ਼ਨਲ ਬੰਦਾ ਹੁੰਦਾ ਆ, ਉਹ ਪ੍ਰੋਫੈਸ਼ਨਲ ਸਿਸਟਮ ਲੱਗਿਆ ਹੁੰਦਾ ਆ, ਕੈਮਰਾਮੈਨ ਹੁੰਦਾ ਆ, 2 ਤੋਂ 3 ਕੈਮਰੇ ਹੁੰਦੇ ਆ, ਤਾਂ ਜਾ ਕੇ ਜਿਹੜਾ ਕੁਕਿੰਗ ਚੈਨਲ ਆ ਬਣਦਾ ਆ। ਕੁਕਿੰਗ ਚੈਨਲ ਦੀ ਅਰਨਿੰਗ ਆ ਜਿਹੜੀ ਉਹ ਆ ਕਿਤੇ ਬਲੌਗਿੰਗ ਨਾਲੋਂ ਕਿਤੇ ਆਪਾਂ ਬਹੁਤ ਜ਼ਿਆਦਾ ਉਹਦੀ ਅਰਨਿੰਗ ਆ ਕੁਕਿੰਗ ਦੀ। ਜੇ ਆਪਾਂ ਕੁਛ ਵੀ ਕੋਈ ਕ੍ਰੀਏਟੀਵਿਟੀ ਕੁਛ ਵੀ ਕਰਦੇ ਆ ਨਾ, ਉਹਦੀ ਜ਼ਿਆਦਾ ਅਰਨਿੰਗ ਆ। ਕ੍ਰੀਏਟੀਵਿਟੀ ਕਰਨ ਲਈ ਫਿਰ ਆਪਾਂ ਨੂੰ ਜਿਹੜੇ ਘਰ ਦੇ ਕੰਮ ਨੇ ਉਹ ਛੱਡਣੇ ਪੈਣਗੇ, ਉਹਦੇ ਲਈ ਅਲੱਗ ਤੋਂ ਆਪਾਂ ਨੂੰ ਟਾਈਮ ਕੋਈ ਚੀਜ਼ ਆ, ਕੁਛ ਕੋਈ ਸਿਲਾਈ ਕਢਾਈ ਕਰਨੀ ਆ, ਕੋਈ ਬੁਣਤੀ ਬੁਣਨੀ ਆ, ਕੁਛ ਵੀ ਕਰਨਾ, ਉਹ ਮੈਨੂੰ ਅਲੱਗ ਤੋਂ ਕਰਨਾ ਪਊ ਨਾ, ਕਿਉਂਕਿ ਮੇਰੇ ਕੋਲ ਤਾਂ ਕੰਮ ਹੈਗਾ ਆ ਘਰ ਦਾ। ਮੈਂ ਤਾਂ ਹਾਊਸ ਵਾਈਫ ਆ, ਮੈਂ ਤਾਂ ਆਪਣੇ ਘਰ ਦਾ ਕੰਮ ਕਰਦੀ ਆ। ਫਿਰ ਉਹਦੇ ਨਾਲ ਮੈਂ ਆਪਦਾ ਚਲੋ ਜਿੰਨਾ ਕੁ ਮੇਰੇ ਕੋਲ ਟਾਈਮ ਹੁੰਦਾ ਜਾਂ ਮੈਂ ਕੋਈ ਆਪਣੇ ਭੈਣਾਂ ਭਾਈਆਂ ਨਾਲ ਦਿਲ ਕਰਦਾ ਗੱਲ ਕਰਨ ਨੂੰ, ਉਨਾ ਕੁ ਟਾਈਮ ਮੈਂ ਆਪਦੀ ਵੀਡੀਓ ਲਾ ਕੇ ਮੈਂ ਗੱਲਬਾਤ ਕਰ ਲੈਂਦੀ ਆ। ਤੇ ਜਿਹਨੂੰ ਨਹੀਂ ਵਧੀਆ ਲੱਗਦੀ ਉਹ ਜਾਣ ਜਾਣ ਕੇ ਫਿਰ ਦੇਖਦੇ ਨੇ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਦੇਖੋ ਨਾ, ਕਿਉਂਕਿ ਉਹਨਾਂ ਦੀ ਇੱਛਾ ਆ ਮੈਨੂੰ ਦੇਖਣਾ, ਤੇ ਉਹਨਾਂ ਨੇ ਦੇਖਣਾ ਵੀ ਹੈ ਤੇ ਦੇਖ ਕੇ ਆਥਣ ਨੂੰ ਝੁੰਡ ਬਣਾ ਕੇ ਫਿਰ ਬੈਠ ਕੇ ਗੱਲਾਂ ਵੀ ਮੇਰੀਆਂ ਕਰਨੀਆਂ ਨੇ। ਪਹਿਲਾਂ ਤਾਂ ਮੇਰੀ ਵੀਡੀਓ ਦੇਖਣੀ ਆ, ਫਿਰ ਝੁੰਡ ਬਣਾ ਕੇ ਫਿਰ ਉਹਦੇ ਤੇ ਵਿਆਖਿਆ ਕਰਨੀ। ਆਪਾਂ ਨੂੰ ਸਕੂਲੇ ਨਹੀਂ ਸੀ ਆਉਂਦਾ ਹੁੰਦਾ ਵੀ ਕੀ ਕਹਿੰਦੇ ਹੁੰਦੇ, ਵਰਣਰਸ ਵਿਆਖਿਆ ਕਰੋ, ਸੰਖੇਪ ਅਨੁਸਾਰ ਵਿਆਖਿਆ ਕਰੋ, ਵਿਆਖਿਆ ਕਰੋ।
ਵਿਆਖਿਆ ਕਰੋ।
ਇੱਕ ਪੈਰਾਗ੍ਰਾਫ ਆਉਂਦਾ ਹੁੰਦਾ ਸੀ, ਉਹਦੇ ਵਿੱਚ ਲਿਖਿਆ ਹੁੰਦਾ ਸੀ ਵਿਆਖਿਆ ਕਰੋ, ਵੀ ਉਹਦੀ ਵਿਆਖਿਆ ਕਰੋ ਵੀ ਆਹ ਵਰਡ ਦਾ ਕੀ ਅਰਥ ਆ, ਇਹਦਾ ਕੀ ਨਿਚੋੜ ਨਿਕਲਦਾ, ਇਹਦਾ ਕੀ ਨਿਚੋੜ ਨਿਕਲਦਾ, ਉਹ ਸਾਰਾ ਸ਼ਬਦ ਅਰਥ ਕਰਨੇ ਹੁੰਦੇ ਆ। ਫਿਰ ਉਹ ਸ਼ਾਮ ਨੂੰ ਬੈਠ ਕੇ 5-7 ਜਨਾਨੀਆਂ ਗਲੀ ਦੇ ਵਿੱਚ ਝੁੰਡ ਬਣਾ ਕੇ ਜਾਂ ਜਿਵੇਂ ਰਿਸ਼ਤੇਦਾਰ ਨੇ ਉਹ ਫੋਨ ਲਾ ਕੇ ਇੱਕ ਦੂਜੇ ਨੂੰ ਵਿਆਖਿਆ ਕਰਦੇ ਆ ਮੇਰੀ ਵੀਡੀਓ ਦੀ, ਕਰੀ ਜਾਓ ਬਈ।
ਮਨ ਲੱਗ ਜਾਂਦਾ ਅਗਲੇ ਦਾ।
ਉਹਨਾਂ ਦੇਖੋ ਤੁਹਾਡਾ ਕੰਮ ਆ, ਤੁਸੀਂ ਫੋਨਾਂ ਤੇ 2-2 ਘੰਟੇ ਗੱਲਾਂ ਮਾਰ ਲਓ। ਮੈਂ ਆਹ ਦੇਖ ਲਓ ਹੁਣ ਆਹ 4 ਮਿੰਟ 5 ਮਿੰਟ ਹੋ ਗਏ ਮੈਨੂੰ ਗੱਲ ਕਰਦੀ ਨੂੰ, ਮੈਂ ਆ ਪਤਾ ਹੁਣ ਚਾਹ ਪੀ ਲੈਣੀ ਆ, ਨਾਲੇ ਨਾਲੇ ਮੈਂ ਤੁਹਾਡੇ ਨਾਲ ਗੱਲਬਾਤ ਕਰ ਲੈਣੀ ਆ। ਹੈ ਬਈ ਮੈਂ ਕਿਸੇ ਨਾਲ ਚੁਗਲੀਆਂ ਤਾਂ ਨਹੀਂ ਕਰਦੀ ਨਾ। ਜੇ ਜਿਹੜਾ ਕੋਈ ਮੈਨੂੰ ਮਾੜੀ ਕਹਿੰਦਾ, ਮੈਂ ਉਹਦੇ ਉਦੋਂ ਤਾਂ ਨਹੀਂ ਮੈਂ ਹਿੱਸਾ ਵੰਡ ਕੇ ਦੇਖਿਆ। ਜੇ ਮੈਂ ਮਾੜੀ ਆ, ਤੁਸੀਂ ਬਹੁਤ ਚੰਗੇ ਹੋ।
ਸਾਡੇ ਪਿੰਡ ਚੋਂ ਵੀਡੀਓ ਕੋਈ ਨਹੀਂ ਪਾਉਂਦਾ, ਅਸੀਂ ਉਹ ਪਾਉਂਦੇ ਹਾਂ।
ਨਹੀਂ ਚੱਲ ਮੈਂ ਮਾੜੀ ਆ, ਮੈਂ ਵੀਡੀਓ ਪਾਉਣੀ ਆ, ਮੈਂ ਬੋਲਦੀ ਆ, ਮੈਂ ਮਾੜੀ ਆ, ਮੈਂ ਬੋਲਦੀ ਆ ਆਪਦਾ ਹੱਕ ਲੈਣ ਵਾਸਤੇ ਮੈਂ ਬੋਲਦੀ ਆ।
ਹੈਂ, ਇਹ ਕੰਮ ਮਾੜਾ, ਹੁਣ ਕਿੰਨੇ ਲੋਕ ਕਰਦੇ ਨੇ ਕੰਮ ਸਾਰੇ।
ਹਾਂ, ਤੇ ਦੂਜੀ ਗੱਲ ਫਿਰ ਤੁਸੀਂ ਤਾਂ ਨਾ ਵੀਡੀਓ ਪਾਉਂਦੇ ਹੋ, ਨਾ ਤੁਸੀਂ ਪਾਉਂਦੇ ਹੋ, ਨਾ ਤੁਹਾਡੀਆਂ ਨੂੰਹਾਂ ਪਾਉਂਦੀਆਂ, ਫਿਰ ਤੁਸੀਂ ਕਾਹਤੇ ਲੜਦੇ ਹੋ?
ਆਹ ਵੀ ਤਾਂ ਕੰਮ ਧੰਦੇ ਵਾਲੇ ਬੰਦੇ ਆ ਨਾ।
ਤੁਸੀਂ ਕਾਹਤੇ ਲੜਦੇ ਹੋ? ਹੁਣ ਭਾਈ ਤੁਹਾਡੀਆਂ ਨੂੰਹਾਂ ਦੀ ਤਾਂ ਫਾਈਲ ਲੱਗੀ ਹੋਈ ਆ, ਮੇਰੀ ਤਾਂ ਕਿਤੇ ਫਾਈਲ ਨਹੀਂ ਲੱਗੀ ਹੋਈ। ਮੈਂ ਤਾਂ ਆਹ ਬੈਠੀ ਆ, ਮੇਰੀ ਤਾਂ ਆਹ ਫਾਈਲ ਆ, ਹੈ ਫਾਈਲ ਮੇਰੀ ਲੱਗ ਵੀ ਜਾਂਦੀ ਜੇ ਕਿਤੇ ਉਹ ਹੁਣ ਵੀ ਬੱਚੇ ਕਹਿੰਦੇ ਆ, ਕਹਿੰਦੇ ਮੰਮੀ ਜੇ ਕਹਿੰਦੇ ਕਿਤੇ ਤੂੰ ਡੈਡੀ ਨੂੰ ਇਹ ਦੱਸ ਦਿੰਦੀ, ਤੂੰ ਪੜ੍ਹ ਲੈਂਦੀ, ਤੇਰੇ 6 ਬੈਂਡ 7 ਬੈਂਡ ਆਰਾਮ ਨਾਲ ਆ ਜਾਂਦੇ। ਮੈਂ ਕਿਹਾ 6-7 ਬੈਂਡਾਂ ਤੇ ਖਰਚਾ ਕਰ ਦਿੰਦੇ, ਇਹ ਤਾਂ ਕਦੇ ਦਸ ਹੀ ਨਹੀਂ ਸੀ ਦਿੰਦੇ ਮੈਨੂੰ। ਹੂੰ।
ਦਵਾਈ ਨੂੰ ਤਾਂ ਪੈਸਾ ਨਹੀਂ ਸੀ ਕੋਈ ਕੱਢਦਾ, ਖਾ ਲੈ ਗੋਲੀ ਲੱਗ ਜਾ ਕੰਮ। ਆਪਦੀਆਂ ਲੱਤਾਂ ਦੁਖਦੀਆਂ ਦੀ, ਬਾਹਾਂ ਦੁਖਦੀਆਂ ਦੀ, ਆਪ ਕਿੱਥੇ ਤੱਕ ਘੁੰਮੀ ਆ।
ਉਹ ਤੇ ਪੰਜ ਗਰਾਈਆਂ ਤੱਕ ਦਵਾਈ ਲੈਣ ਵੀ ਜਾਂਦੀਆਂ ਸੀ।
ਹੈਂ, ਮਾਮਿਆਂ ਨਾਲ ਚਲੀ ਗਈ, ਕਿਤੇ ਨਾਨਿਆਂ ਨਾਲ ਚਲੀ ਗਈ।
ਉਹ ਕੀ ਕੀ ਪੈ ਜਾਂਦਾ ਸੀ, ਬਰਮ ਛੋਟਾ ਹੁੰਦਾ ਰੀਸ ਲਾਉਂਦਾ ਹੁੰਦਾ ਸੀ, ਕੀ ਪੈ ਜਾਂਦੀ ਹੁੰਦੀ ਸੀ ਅੱਲ ਪਤਾ ਨਹੀਂ ਕੁਛ ਹੋਰ ਹੁੰਦਾ ਹੁੰਦਾ ਸੀ ਕੁਛ
ਸਾਹ ਪੱਕ ਗਿਆ ਮੇਰੇ, ਫਲਾਨਾ ਪੱਕ ਗਿਆ, ਤੂੰ ਮਰ ਜਾ ਹੁਣ ਪਖੰਡ ਕਰ ਕਰਕੇ।
ਪਤਾ ਨਹੀਂ ਕੀ ਕੁਛ ਲੱਤ ਨੂੰ ਕੁਛ ਹੋ ਗਿਆ ਸੀਗਾ ਹਨਾ। ਦਵਾਈਆਂ ਮੋਟਰਸਾਈਕਲਾਂ ਦੀਆਂ ਝੂਟੀਆਂ ਆਪ ਲੈ ਕੇ ਕਰਜ਼ਾ ਸਾਡੇ ਸਿਰ ਕੱਢਤਾ। ਤੇ ਹੁਣ ਸ਼ਰੀਕੇ ਦੀਆਂ ਜਨਾਨੀਆਂ ਵੀ ਕਹਿੰਦੇ ਨੇ ਉਹ ਤਾਂ ਚੰਗੀਆਂ ਬਹੁਤ ਨੇ। ਠੀਕ ਆ ਭਾਈ, that's it, okay, ਉਹ ਚੰਗੀਆਂ ਨੇ, ਚਲੋ ਡਾਲਰ ਮੰਗਾਓ ਉਹਨਾਂ ਤੋਂ।
ਹਮ।
ਆ ਟੂਰਨਾਮੈਂਟ ਆ, ਡਾਲਰ ਮੰਗਾ ਲਿਓ ਉਹਨਾਂ ਤੋਂ।
ਮਦਦ ਤਾਂ ਲੈ ਲਓ ਕੋਈ।
ਟੂਰਨਾਮੈਂਟ ਦੇ ਇੱਥੇ ਸਾਡੇ ਨਾ ਗੇਟ ਦੇ ਮੂਹਰੇ ਇੱਥੇ ਬੈਲ ਗੱਡੀਆਂ ਦੌੜਦੀਆਂ ਹੁੰਦੀਆਂ ਸੀ ਹਨਾ, ਤੇ ਹੁਣ ਤਾਂ ਬੰਦ ਹੋ ਗਈਆਂ। ਤੇ ਦੌੜਦੇ ਇਹ 2000 ਮੇਰੇ ਖਿਆਲ ਨਾਲ ਭਾਈ ਦੌੜੀਆਂ ਨੇ 10 10 ਤੇ 10 ਤੋਂ ਬਾਅਦ ਤੱਕ ਦੌੜੀਆਂ, ਸ਼ਾਇਦ 2011 ਤੱਕ ਦੌੜੀਆਂ ਨੇ। ਹਾਂ, 2011 ਤੱਕ ਇੱਥੇ ਜਿਹੜਾ ਨਹੀਂ, 2010 ਤੱਕ ਮੈਨੂੰ ਯਾਦ ਆ, ਮੈਨੂੰ ਯਾਦ ਆ 2010 ਦੇ ਵਿੱਚ ਵੀ ਦੌੜੀਆਂ ਨੇ।
ਅੱਠ ਨੌ ਧੱਕੇ ਦੌੜੀਆਂ ਨੇ, 12 ਦਾ ਤਾਂ ਜਨਮ ਜਨਮ ਹੋਇਆ ਦਾ।
ਇਹ ਜਿਹੜੀਆਂ ਬੈਲ ਗੱਡੀਆਂ ਸੀ ਉਹ ਦੌੜੀਆਂ ਤੇ ਦੌੜੇ ਪਤਾ ਨਹੀਂ ਕਿਵੇਂ ਕਰਕੇ ਹਨਾ ਵੀ ਇਹਨਾਂ ਨੂੰ ਉੱਥੇ ਉਹ ਟਰੋਫੀ ਦੇਤੀ, ਇੱਕ ਸਲੈਡ ਜੀ ਦੇਤੀ, ਇੱਕ ਕੀ ਉਹਨੂੰ ਕਹਿੰਦੇ ਹੁੰਦੇ ਟਰੋਫੀ ਜੀ, ਉਹ ਦੇਤੀ ਇਹਨਾਂ ਨੂੰ। ਇਹ ਚੱਕੀ ਘਰ ਨੂੰ ਆਉਣ ਹਨਾ। ਮੈਂ ਕਿਹਾ ਵੀ ਇਹ ਤੁਹਾਨੂੰ ਕਿਹਨੇ ਦੇਤੀ? ਕਹਿੰਦੇ ਉੱਥੇ ਦਿੱਤੀ ਆ ਉਹਨਾਂ ਨੇ ਹਨਾ, ਵੀ ਸਟੇਜ ਤੇ ਬੁਲਾ ਕੇ ਨਾਂ ਬੋਲ ਕੇ ਵੀ ਉਹਨਾਂ ਨੇ ਮੈਨੂੰ ਦਿੱਤੀ ਆ। ਵੀ ਮੈਂ ਕਿਹਾ ਵੀ ਇਹ ਤਾਂ ਇੱਕਣ ਤਾਂ ਇਹ ਦਿੰਦੇ ਨਹੀਂ ਹੁੰਦੇ ਵੀ ਜੇ ਕੋਈ ਪੈਸਾ।
ਮੇਰਾ ਵਿਚੋਲਾ ਸੀਗਾ ਮੂਹਰੇ, ਉਹਨੇ ਮੇਰੇ ਮਾਣ ਆਦਰ ਕਰਿਆ।
ਵਿਚੋਲਾ ਸੀ ਸਾਡਾ, ਵਿਚੋਲੇ ਨੇ ਮਾਣ ਆਦਰ ਕਰਤਾ। ਚੱਲ ਫਿਰ ਮੈਂ ਕਿਹਾ ਵੀ ਇੱਕਣ ਤਾਂ ਦਿੰਦੇ ਨਹੀਂ ਹੁੰਦੇ ਵੀ ਜੇ ਕੋਈ ਪੈਸਾ ਪੂਸਾ ਦੇ ਫਿਰ ਤਾਂ ਦਿੰਦੇ ਹੁੰਦੇ ਨੇ।
ਹਾਂ।
ਇਹ ਕਹਿੰਦੇ ਹੁਣ ਫਿਰ ਮੈਂ ਕਿਹਾ ਭਾਈ ਮੈਨੂੰ ਤਾਂ ਪਤਾ ਨਹੀਂ, ਰੱਬ ਜਾਣੇ ਹੁਣ ਮੈਨੂੰ ਯਾਦ ਨਹੀਂ ਵੀ ਇਹਨਾਂ ਨੇ ਪੈਸੇ ਦਿੱਤੇ ਜਾਂ ਨਹੀਂ ਦਿੱਤੇ।
ਮੈਂ ਚੱਲ ਦੇ ਤੇ ਜਿੰਨੇ ਕੁ ਬਣੇ ਮੈਥੋਂ ਸੌਦਾ ਪਤਾ।
ਫੇਰ ਮਗਰ ਦੀ ਮਗਰ ਸਾਰੇ ਹੀ ਆ ਜਿਹੜੀ ਸ਼ੂਗਰ ਮੰਮੀ ਆ, ਮਗਰ ਦੀ ਮਗਰ ਇਹ ਤੁਹਾਨੂੰ ਦੇਤੀ, ਤੁਹਾਨੂੰ ਦੇਤੀ। ਮੈਂ ਕਿਹਾ ਆਹੋ ਭਾਈ ਦੇਤੀ, ਫਿਰ ਕੀ ਹੋ ਗਿਆ, ਦਰਾਂ ਦੇ ਮੂਹਰੇ ਤਾਂ ਟੂਰਨਾਮੈਂਟ ਹੁੰਦਾ ਨਾ, ਵੀ ਦੇਤੀ। ਵੀ ਚੱਲ ਜੇ ਆਪਾਂ ਬੈਲ ਨਹੀਂ ਰੱਖੇ ਦੜਾਉਣ ਲਈ, ਆਪਾਂ ਤਾਂ ਹੈਗੇ ਆ, ਚਾਹ ਪਾਣੀ ਦਿੰਨੇ ਆ, ਚਾਹ ਪਾਣੀ ਦਿੰਨੇ ਆ, ਇੰਨੀ ਸੰਗਤ
ਉਹ ਇੱਥੇ ਘਰੇ ਆਇਆ, ਉਹਨੂੰ ਚਾਹ ਪਾਣੀ ਪਿਲਾਤਾ, ਵਧੀਆ ਚੱਲ ਹੁਣ ਜਦ ਮੇਰਾ ਵਿਚੋਲਾ ਘਰ ਵਧੀਆ ਬਣਿਆ, ਬੰਦਾ ਘਰੇ ਆ ਗਿਆ, ਚਾਹ ਪਾਣੀ ਪਿਲਾਉਣੇ ਹੈ।
ਸੰਗਤ ਘਰੇ ਆਉਂਦੀ ਹੁੰਦੀ ਸੀ, ਬਹੁਤ ਜਾਣੇ ਆਉਂਦੇ ਹੁੰਦੇ ਸੀ, ਬਹੁਤ ਜ਼ਿਆਦੇ, ਬਹੁਤ।
ਚੱਲ ਉਹ ਕਹਿੰਦਾ ਅੱਜ ਤੇਰਾ ਮਾਣ ਆਦਰ ਕਰੀਏ ਉੱਥੇ, ਚੱਲ ਉਹ ਉੱਥੇ ਲੈ ਕੇ ਮੈਂ ਦੇ ਦਿੱਤੀ ਉਹਨੂੰ ਟਰੱਕ।
ਹਾਂ, ਫੇਰ ਆਪ ਪੈਸੇ ਦੇ ਦੇ ਲੈ ਕੇ ਆਏ, ਫਿਰ ਆਪ ਉੱਥੇ ਨੌ ਬੁਲਾ ਕੇ ਆਏ, 500-500 ਰੁਪਈਆ ਦੇ ਦੇ ਕੇ ਨਾ, ਫਿਰ ਨੌ ਬੁਲਾ ਕੇ ਆਪ ਸੀਲਡਾਂ ਫੜ ਫੜ ਕੇ ਲੈ ਕੇ ਆਏ। ਵੀ ਅਸੀਂ ਕਦੇ ਕਿਸੇ ਦੇ ਤਲਵੇ ਨਹੀਂ ਚੱਟੇ ਹੈਗੇ। ਜਿੰਨੀ ਕੁ ਜਿਹੜਾ ਕੋਈ ਬੰਦਾ ਕਦਰ ਕਰਦਾ ਨਾ, ਉਹ ਆਪਦੇ ਆਪ ਕਰਦਾ, ਓਕੇ ਆ। ਜਿਹੜਾ ਨਹੀਂ ਕਰਦਾ ਨਾ, ਮੈਂ ਉਹਦੇ ਕਦੇ ਤਲਵੇ ਨਹੀਂ ਚੱਟੂੰਗੀ।
ਮੇਰਾ ਇਹ ਸੁਭਾਅ ਨਹੀਂ ਹੈਗਾ ਵੀ ਜੇ ਕੋਈ ਮੈਨੂੰ ਮਾੜੀ ਕਹਿੰਦਾ ਮੈਂ ਉਹਨੂੰ ਫੋਨ ਕਰਾਂ ਵੀ ਤੂੰ ਮੈਨੂੰ ਮਾੜੀ ਕਿਉਂ ਕਿਹਾ, ਮੈਂ ਤਾਂ ਤੈਨੂੰ ਆਏ ਆ, ਮੈਂ ਤੈਨੂੰ ਆਏ ਆ, ਵੀ ਅਗਲਾ ਮੈਨੂੰ ਚੰਗੀ ਕਵੇ। ਮਾੜੇ ਆ ਤਾਂ ਮਾੜੇ ਠੀਕ ਆ, ਨਹੀਂ ਬਣਦੀ ਤਾਂ ਨਹੀਂ ਬਣਦੀ, ਠੀਕ ਆ। ਜਿਹਦੇ ਨਾਲ ਬਣਦੀ ਆ ਉਹਦੇ ਨਾਲ ਐਨ ਖੜੇ ਆ, ਹਿੱਕ ਠੋਕ ਕੇ ਖੜੇ ਆ, ਐਂਡ ਤੱਕ ਖੜੇ ਆ। ਆ ਖੜੀ ਆ ਨਾ ਬੰਦੇ ਨਾਲ ਐਂਡ ਤੱਕ ਖੜੀ ਆ। ਹਾਂ ਮੈਂ ਮਾੜੀ ਆ, ਹੱਕ ਤੁਸੀਂ ਮੰਗ ਕੇ ਦੇ ਲਓ। ਜੇ ਤੁਸੀਂ ਇੰਨੇ ਹੀ ਚੰਗੇ ਸੀ, ਇੰਨੇ ਚੰਗੇ ਹੋ ਤੁਸੀਂ ਆਪਦੇ ਘਰ ਵਾਸਤੇ, ਮੈਨੂੰ ਇਹ ਦੱਸੋ ਵੀ ਤੁਹਾਡੀਆਂ ਨੂੰਹਾਂ ਤੁਹਾਡੇ ਨਾਲ ਕਾਹਤੇ ਲੜਦੀਆਂ ਨੇ, ਤੁਸੀਂ ਆਪਦੀਆਂ ਨੂੰਹਾਂ ਨਾਲ ਕਾਹਤੇ ਲੜਦੇ ਹੋ? ਤੁਸੀਂ ਤਾਂ ਅੱਜ ਦੇ ਟਾਈਮ ਦੀ ਹੋ, ਫੋਨ ਟੱਚ ਤੁਹਾਡੇ ਹੱਥਾਂ ਦੇ ਵਿੱਚ ਨੇ, ਤੁਹਾਨੂੰ ਤਾਂ ਅਕਲ ਹੋਣੀ ਚਾਹੀਦੀ ਆ ਵੀ ਨੂੰਹ ਨੂੰਹ ਨਹੀਂ ਹੈਗੀ, ਇਹ ਧੀ ਆ। ਇਹ ਵੀ ਕਿਸੇ ਨੇ ਉੱਕਣੇ ਜੰਮੀ ਆ, ਉੱਕਣੇ ਪਾਲੀ ਆ, ਉੱਕਣੇ ਪੜ੍ਹਾਈ ਆ, ਉੱਕਣੇ ਲਿਖਾਈ ਆ, ਉੱਕਣੇ ਵਿਆਹ ਕਰਕੇ ਤੁਹਾਨੂੰ ਕਿੱਲੋ ਕਿੱਲੋ ਸੋਨਾ ਪਾ ਕੇ ਘਰੇ ਤੋਰੀ ਆ ਤੁਹਾਡੇ। ਤੁਹਾਡੀ ਕਿਉਂ ਖੜਕਦੀ ਆ ਆਪਦੀਆਂ ਨੂੰਹਾਂ ਨਾਲ, ਮੈਨੂੰ ਇਹ ਦੱਸੋ ਪਹਿਲਾਂ।
ਸਾਨੂੰ ਤਾਂ ਕਿਸੇ ਨੇ ਰੱਤੀ ਸੋਨਾ ਵੀ ਨਹੀਂ ਪਾਇਆ।
ਮੈਨੂੰ ਤਾਂ ਕਿਸੇ ਨੇ ਨਹੀਂ ਪਾਇਆ, ਐਵੇਂ ਮੈਂ ਝੂਠ ਬੋਲਾਂ, ਮੇਰੇ ਪੇਕਿਆਂ ਨੇ ਪਾਇਆ, ਮੈਨੂੰ ਕਿਸੇ ਨੇ ਨਹੀਂ ਪਾਇਆ, ਕਿਸੇ ਨੇ ਵੀ ਨਹੀਂ। ਇਹਨੂੰ ਇੱਕ ਮੁੰਦੀ ਜਿਹੀ ਪਾਈ ਸੀ, ਇੱਕ ਬਾਲੀਆਂ ਜਿਹੀਆਂ ਮੇਰੇ ਬਾਪ ਨੇ ਮੈਨੂੰ ਕਰਾ ਕੇ ਦਿੱਤੀਆਂ ਤੇ ਉਹ ਬਾਲੀਆਂ ਮੈਂ ਜਮਾਂ ਹੀ ਨਹੀਂ ਕੰਨਾਂ ਨੂੰ ਲਾਈਆਂ। ਹਾਲੇ ਮੇਰੀ ਸੱਸ ਨੂੰ, ਸੱਸ ਨੇ ਪਾ ਲਈਆਂ, ਪਤਾ ਨਹੀਂ ਕਿੱਥੇ ਨੂੰ ਜਾਣਾ ਸੀਗਾ, ਪਤਾ ਨਹੀਂ ਕਿੱਥੇ ਜਾਣਾ ਸੀ, ਪਤਾ ਨਹੀਂ ਕਿੱਥੇ ਨਹੀਂ। ਮੈਨੂੰ ਕਹਿੰਦੀ ਕੁੜੇ ਮੈਨੂੰ ਆਪਦੀਆਂ ਬਾਲੀਆਂ ਦੇ ਦੇ, ਉਹ ਵੀ ਤੂੰ ਤਾਂ ਨਹੀਂ ਪਾਉਂਦੀ। ਉਹਨੇ ਖਨੀ ਬਹਾਨੇ ਨਾਲ ਕਢਾਈਆਂ ਮੇਰੇ ਤੋਂ। ਉਹ ਬਾਲੀਆਂ ਜਿਹੜੀਆਂ ਬੁੜੀਆਂ ਪਾਉਂਦੀਆਂ ਹੁੰਦੀਆਂ ਸੀ ਬਾਲੀਆਂ, ਉਹ ਬਾਲੀਆਂ ਸੀਗੀਆਂ ਤੇ ਮੈਂ ਉਹਨੂੰ ਦੇ ਤੀਆਂ, ਉਹਨੇ ਆਰਾਮ ਨਾਲ ਪਾਈ ਰੱਖੀਆਂ। ਨਾ ਮੈਂ 5-7 ਦਿਨ ਮੈਂ ਮੰਗੀਆਂ, ਨਾ ਉਹਨੇ ਦਿੱਤੀਆਂ, ਮੈਨੂੰ ਹੈ ਨਹੀਂ ਸੀ ਇੰਨਾ ਹਨਾ। ਆਹ ਜਿਹੜੀ ਹੁਣ ਲੜਦੀ ਐ ਇਹਨੇ ਕੋ ਇਹ ਨਹੀਂ ਕਹਤਾ ਕੁੜੇ, ਕਹਿੰਦੀ ਭਾਈ ਆਪਦੀਆਂ ਬਾਲੀਆਂ ਮੰਗ ਲੈ, ਕੱਲ੍ਹ ਨੂੰ ਇੱਥੇ ਲੜਾਈ ਹੋਊ। ਮੈਂ ਕਿਉਂ, ਕੀ ਹੋ ਗਿਆ? ਲੈ ਕਹਿੰਦੀ ਬੀਬੀ ਨੇ ਦੇਣੀਆਂ ਨਹੀਂ ਤੈਨੂੰ। ਮੈਂ ਕਿਹਾ ਮੈਂ ਕਿਵੇਂ ਮੰਗਾਂ? ਕਹਿੰਦੀ ਊਈਂ ਇੱਥੇ ਗੱਲ ਚੱਲੂ ਵਿੱਚ, ਤੂੰ ਕਹਿੰਦੀ ਕਹਿ ਦੀਂ ਵੀ ਮੈਂ ਪਾਉਣੀਆਂ ਨੇ। ਉਹ ਕੋਲੇ ਫਿਰ ਮੈਂ ਕਮਲੀ ਨੇ ਕਹਿਤਾ, ਮੈਂ ਬੀਬੀ ਮੈਨੂੰ ਦੇਈਂ, ਮੈਂ ਪਾਉਣੀਆਂ ਨੇ। ਉਹਨੇ ਮੈਂ ਦੇ ਤੀਆਂ, ਕੁੜੀ ਨੇ ਉਹਦੀਆਂ ਖੋਲੀਆਂ, ਮੇਰੇ ਪਾਤੀਆਂ। ਮੈਂ ਦੋ ਕੁ ਦਿਨ ਪਾ ਕੇ ਰੱਖੀਆਂ, ਮੈਨੂੰ ਆਪਦੇ ਆਪ ਨੂੰ ਵਧੀਆ ਨੀ ਲੱਗੀਆਂ। ਮੈਂ ਤਾਂ ਬੁੜੀਆਂ ਵਾਲੀਆਂ ਨੇ, ਮੈਂ ਜਮਾਂ ਹੀ ਨਹੀਂ ਉਹ ਪਾਈਆਂ। ਆ ਮੈਂ ਪਤਾ ਨਹੀਂ ਟੌਪਸ ਕਰਾ ਲਏ ਸੀਗੇ ਹਨਾ, ਹਾਂ ਉਹ ਤੜਵਾ ਕੇ ਉਹਨਾਂ ਦੇ ਮੈਂ ਟੌਪਸ ਜਿਹੇ ਕਰਵਾ ਲਏ ਸੀ। ਉਹ ਟੌਪਸ ਮੇਰਾ ਕਦੇ ਕਿਤੇ ਗਿਰ ਜਾਂਦਾ ਸੀ, ਕਦੇ ਕਿਤੇ ਗਿਰ ਜਾਂਦਾ ਸੀ। ਮੈਂ ਖੋਲ ਕੇ ਹੀ ਰੱਖਤਾ, ਮੈਂ ਛੱਡ ਪਰੇ। ਹੁਣ ਵੀ ਮੈਨੂੰ ਇਹ ਨਹੀਂ ਪਤਾ ਵੀ ਉਹ ਟੌਪਸ ਕਿੱਥੇ ਪਏ ਆ, ਕਿੱਥੇ ਨਹੀਂ ਪਏ। ਬਈ ਇਹ ਗੱਲਾਂ ਹੁੰਦੀਆਂ ਵੀ ਦੁਨੀਆ ਦੂਜੇ ਨੂੰ ਨਿੰਦਣ ਦੇ ਵਿੱਚ ਇੰਨੀ ਕੁ ਮਾਹਰ ਹੈ, ਇੰਨੀ ਕੁ ਮਾਹਰ ਹੈ, ਉਹ ਆਪਦਾ ਘਰ ਭੁੱਲ ਜਾਂਦੀ ਹੈ। ਚਾਹੇ ਮੈਂ ਚੰਗੀ ਆ, ਚਾਹੇ ਮੈਂ ਮਾੜੀ ਆ, ਮੈਂ ਆਪਦੇ ਘਰ ਆ, ਆਪਦੇ ਬੰਦੇ ਨਾਲ ਜਿੱਥੇ ਜਾਊਂਗੀ ਜਾਊਂਗੀ, ਜੋ ਖਰਚਾ ਕਰਨਾ, ਜੋ ਖਾਣਾ, ਜੋ ਪੀਣਾ, ਜੋ ਬੱਚਿਆਂ ਦੀ ਫੀਸ ਭਰਨੀ ਆ, ਮੈਂ ਕਦੇ ਕਿਤੋਂ ਨਹੀਂ ਮੰਗੀ, ਕਿਤੋਂ ਵੀ ਨਹੀਂ ਮੰਗਿਆ ਕੁਛ ਵੀ। ਜੋ ਹੈਗਾ ਜਿਹੋ ਜਿਹਾ ਹੈਗਾ। ਬਹੁਤ ਲੋਕ ਕਹਿ ਦਿੰਦੇ ਨੇ ਵੀ ਸਾਨੂੰ ਇੰਨੇ ਕੁ ਪੈਸੇ ਦੇ ਦਿਓ, ਅਸੀਂ ਆਹ ਕੰਮ ਕਰਨਾ। ਮੈਂ ਕਦੇ ਕਿਸੇ ਤੋਂ ਪੈਸਾ ਨਹੀਂ ਮੰਗਿਆ। ਜੇ ਕਦੇ ਕੋਈ ਵਾਧ ਘਾਟ ਵੀ ਹੁੰਦੀ ਨਾ, ਬੱਚੇ ਵੀ ਨੇ ਕੋਈ ਚੀਜ਼ ਮੰਗਦੇ ਆ, ਮੈਂ ਉਹਨਾਂ ਨੂੰ ਕਹਿ ਦਿੰਦੀ ਹਾਂ ਪਹਿਲਾਂ ਆਹ ਕੰਮ ਕਰੋ, ਇੰਨੇ ਕੁ ਪੈਸੇ ਜੋੜੋ, ਫਿਰ ਚੀਜ਼ ਬੇਸ਼ੱਕ ਦੀ ਲੈ ਲਿਓ, ਭਾਵੇਂ ਦੂਏ ਦਿਨ ਲੈ ਆਇਓ, ਭਾਵੇਂ ਅੱਧੇ ਘੰਟੇ ਬਾਅਦ ਲੈ ਆਇਓ, ਜਿੱਦਣ ਤੁਹਾਡੇ ਕੋਲ ਪੈਸੇ ਜੁੜ ਗਏ।
ਰੋਟੀ ਤਾਂ ਸਾਰੇ ਆਪਦੇ ਘਰੇ ਹੀ ਖਾਂਦੇ ਨੇ, ਕੋਈ ਪਕਾ ਕੇ ਨਹੀਂ ਦਿੰਦਾ, ਝੁੰਡ ਬਣਾ ਕੇ ਜੇ ਕਹੀਏ।
ਰੱਜ ਕੇ ਰੋਟੀ। ਹਾਂ, ਤੁਸੀਂ ਦੇਖੋ, ਉਹ ਤੁਹਾਡੀ ਉਮਰ ਹੋਈ ਹੋਈ ਆ, ਤੁਸੀਂ ਬੈਠੋ, ਬੈਠ ਕੇ ਪਾਠ ਪੂਜਾ ਕਰ ਲਿਆ ਕਰੋ। ਨਾ ਮੈਨੂੰ ਨਿੰਦੋ, ਨਾ ਆਪਦੀਆਂ ਨੂੰਹਾਂ ਨੂੰ ਵੀ ਬਸ ਲੈਣ ਦਿਓ, ਠੀਕ ਆ? ਮੇਰੀ ਨਿਗਾਹ ਦੇ ਵਿੱਚ ਉਹ ਤੁਹਾਡੀਆਂ ਨੂੰਹਾਂ ਨਹੀਂ ਹੈਗੀਆਂ, ਉਹ ਕਿਸੇ ਦੀਆਂ ਧੀਆਂ ਨੇ। ਮੈਂ ਕਦੇ ਨਹੀਂ, ਮੈਂ ਆਹ ਸਾਡੇ ਹੁਣ ਐਡਾ ਕੁਛ ਹੋ ਗਿਆ, ਮੈਂ ਉਹਨਾਂ ਦੀਆਂ ਨੂੰਹਾਂ ਨੂੰ ਨਹੀਂ ਮਾੜਾ ਕਹਿੰਦੀ, ਕਿਉਂਕਿ ਮੇਰਾ ਉਹਨਾਂ ਨਾਲ, ਉਹ ਕਿਸੇ ਦੀਆਂ ਬੱਚੀਆਂ ਨੇ, ਮੇਰਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਜਿਹਦੇ ਨਾਲ ਹੈਗਾ ਹੈਗਾ, ਠੀਕ ਆ? ਤੁਸੀਂ ਮੇਰੇ ਤੇ ਟਾਈਮ ਬਰਬਾਦ ਕਰਨ ਨਾਲੋਂ ਬਿਹਤਰ ਆ ਵੀ ਤੁਸੀਂ ਪਹਿਲਾਂ ਆਪਦੀਆਂ ਜਿੱਥੇ ਤੁਹਾਡੀਆਂ ਫਾਈਲਾਂ ਲੱਗੀਆਂ ਹੋਈਆਂ ਨਾ ਨੂੰਹਾਂ ਦੀਆਂ, ਉਹ ਫਾਈਲਾਂ ਨੂੰ ਕਲੀਅਰ ਕਰ ਲਓ, ਠੀਕ ਆ? ਆਪਦਾ ਤਾਂ ਜੇ ਕੋਈ ਤੁਹਾਡਾ ਪੁੱਛਦਾ ਵੀ ਤੁਹਾਡੀ ਨੂੰਹ ਦਾ ਬਣਿਆ ਕੀ ਬਣਿਆ, ਫਾਈਲ ਲੱਗੀ ਹੋਈ ਆ, ਉਹ ਅੱਧੀ ਬੁੜੀ ਬੁੜੀ ਹੋ ਗਈ ਵਿਚਾਰੀ, ਉਹਦੀ ਫਾਈਲ ਹੀ ਲੱਗੀ ਰਹਿ ਗਈ, ਉਹਦੀ ਜ਼ਿੰਦਗੀ ਗਾਲ ਲਈ ਵਿਚਾਰੀ ਨੇ। ਜ਼ਰੂਰੀ ਨਹੀਂ ਹੈਗਾ ਵੀ ਅੱਜ ਤੁਹਾਡੇ ਕੋਲੇ ਅਹੁਦਾ ਆ, ਅਹੁਦਾ ਲੋਕਾਂ ਦਾ ਹੀ ਦਿੱਤਾ ਹੁੰਦਾ ਆ, ਠੀਕ ਆ? ਜਿਨ੍ਹਾਂ ਦੇ ਤੁਸੀਂ ਜਿਨ੍ਹਾਂ ਨੂੰ ਜਾ ਕੇ ਗੱਲਾਂ ਕਰਦੇ ਹੋ, ਝੁੰਡ ਬਣਾ ਕੇ ਬੈਠ ਕੇ ਗੱਲਾਂ ਕਰਦੇ ਨਾ, ਪਹਿਲਾਂ ਆਲੇ ਦੁਆਲੇ ਨਿਗਾਹ ਮਾਰ ਲਿਆ ਕਰੋ ਵੀ ਇਹਨਾਂ ਦੇ ਵਿੱਚੋਂ ਬੰਦਾ ਕਿਹੜਾ ਆ ਜਿਹੜਾ ਗੱਲ ਕਿੱਥੇ ਪਹੁੰਚਦੀ ਕਰਦਾ। ਨਾ ਮੈਂ ਕਰਦੀ ਆ ਚੋਰੀ, ਨਾ ਮੈਂ ਕਰਦੀ ਆ ਚੁਗਲੀ, ਠੀਕ ਆ? ਨਾਂ ਲੈਣ ਨੂੰ ਮੈਂ ਇੱਥੇ ਬੰਦੇ ਦਾ ਨਾਂ ਦੱਸ ਸਕਦੀ ਆ ਵੀ ਮੈਨੂੰ ਕਿਹਨੇ ਕੀ ਦੱਸਿਆ ਆ, ਪਰ ਨਹੀਂ ਦੱਸਣਾ ਨਹੀਂ ਮੈਂ, ਕਿਉਂਕਿ ਮੈਂ ਉਹਨੂੰ ਵੀ ਇਹੀ ਗੱਲ ਕਹੀ ਆ, ਮਾਂ ਮੂੰਹ ਤੇ ਆ ਕੇ ਬੋਲਣ ਜੇ ਹਿੰਮਤ ਆ, ਪਿੱਠ ਪਿੱਛੇ ਤਾਂ ਬਹੁਤ ਕੁੱਤੇ ਭੌਂਕਦੇ ਨੇ।
ਚੱਲ ਕੀ ਰੌਲਾ।
ਆ ਗਾਣਾ ਵੀ ਚੱਲਦਾ ਹੁਣ, ਉਹਦੇ ਨਾਲ ਵੀ ਹੁਣ ਹੋਈ ਆ ਨਾ ਵਿਚਾਰੇ ਸਿੰਗਰ ਨਾਲ, ਉਹਨੇ ਵੀ ਤਾਂ ਫਿਰ ਸਿੱਧਾ ਸਿੱਧਾ ਵੀਡੀਓ ਪਾ ਕੇ ਕਿਹਾ, ਕਹਿੰਦਾ ਕਿਉਂ ਆਪਦੀ ਅਕਲ ਦਾ ਜਨਾਜ਼ਾ ਕੱਢਦੇ ਹੋ? ਇਹ ਵੀ ਹੁਣ ਆਪਦੀ ਅਕਲ ਦਾ ਜਨਾਜ਼ਾ ਕੱਢਦੇ ਨੇ। ਇਹ ਜਿਹੜੀਆਂ ਬੁੜੀਆਂ ਨੇ ਨਾ ਸਾਡੇ ਸ਼ਰੀਕੇ ਦੀਆਂ ਪੰਜ ਸੱਤ ਕੁ CCTV ਕੈਮਰੇਜ਼, ਅੱਗੇ ਤਾਂ ਹੁੰਦੇ ਸੀ ਬੁੜੇ, ਉਹ ਬੈਠਦੇ ਹੁੰਦੇ ਸੀ ਮੋੜਾਂ ਤੇ, ਹੁਣ ਬੈਠਦੀਆਂ ਬੁੜੀਆਂ, ਠੀਕ ਆ? ਐਵੇਂ ਹੀ ਤੁਸੀਂ ਨਿੰਦੀ ਜਾਓ, ਮੈਂ ਨਹੀਂ ਰੋਕਦੀ, ਨਿੰਦੋ ਨਿੰਦੋ। ਉਹ ਕਹਿੰਦੇ ਨੇ ਸਿੱਧੂ ਮੂਸੇਵਾਲਾ ਕਹਿੰਦਾ ਨਹੀਂ, ਰਿੰਗੋ ਰਿੰਗੋ ਹੋਰ ਰਿੰਗੋ, ਥੋੜਾ ਜਿਹਾ ਹੋਰ ਰਿੰਗੋ। ਮੈਂ ਤਾਂ ਵੀਡੀਓ ਇੱਕਣੇ ਪਾਉਂ। ਹਾਂ, ਜਿੱਥੇ ਆਈ ਹੱਕ ਦੀ ਗੱਲ ਉੱਥੇ ਵੀ ਬੋਲੂੰਗੀ, ਕਿਉਂਕਿ ਉਹ ਇਹਦੇ ਬਾਪ ਦਾ ਆ, ਮੈਂ ਇਹਦੇ ਨਾਲ ਵਿਆਹੀ ਹੋਈ ਆ, ਠੀਕ ਆ? ਮੈਨੂੰ ਇਹ ਕਿਸੇ ਫੈਕਟਰੀ ਚੋਂ ਨਹੀਂ ਲੈ ਕੇ ਆਇਆ, ਕਿਸੇ ਕੰਮ ਤੇ ਜਾ ਕੇ ਨਹੀਂ ਇਹ ਮੈਨੂੰ ਘਰੇ ਲੈ ਕੇ ਆਇਆ। ਮੈਨੂੰ ਇਹ ਨਿਆਣੇ ਤੋਂ ਲੈ ਕੇ ਸਿਆਣੇ ਤੱਕ ਸਾਰਾ ਟੱਬਰ ਵਿਆਹੁਣ ਗਿਆ ਸੀ, ਸਾਰਾ ਟੱਬਰ ਗਿਆ ਸੀ, ਸਾਰਾ A to Z। ਬਾਪੂ ਜੀ ਵੀ ਗਏ ਸੀ, ਜਿੰਨੇ ਜਿੰਨੇ ਬੱਚੇ ਸੀਗੇ ਨਾ ਘਰ ਦੇ ਵਿੱਚ, ਸਾਰੇ ਬੱਚੇ ਗਏ ਸੀ, ਇਹਦੇ ਭਤੀਜੇ ਭਤੀਜੀਆਂ, ਸਾਰਾ ਟੱਬਰ ਗਿਆ ਸੀ।
ਜ਼ਮੀਨ ਦੇਖੀ ਅਗਲੇ ਨੇ।
ਕੋਈ ਨਹੀਂ ਸੀ ਘਰੇ ਨਾ ਤੁਹਾਡਾ?
ਨਾ।
ਕੋਈ ਨਹੀਂ ਸੀ ਘਰੇ। ਮੈਨੂੰ ਇਹ ਕਿਸੇ ਫੈਕਟਰੀ ਚੋਂ ਨਹੀਂ ਲੈ ਕੇ ਆਇਆ, ਜਿਵੇਂ ਤੁਹਾਡੀਆਂ ਫੈਕਟਰੀਆਂ ਚੋਂ ਹੀ ਆ ਗਈਆਂ।
ਉੱਧਰੋਂ ਉਹ ਮੇਰੀ ਮਾਂ ਦੇ ਵੀ ਰਿਸ਼ਤੇਦਾਰ ਆ ਗਏ ਸੀਗੇ।
ਨਾਲੇ ਇਹਨਾਂ ਨੇ ਆਪਦਾ ਕੋਈ ਰਿਸ਼ਤੇਦਾਰ ਨਹੀਂ ਸੀ ਬੁਲਾਇਆ ਉੱਥੇ, ਇਹਨਾਂ ਦੇ ਮਾਸੀ ਮਾਸੜ ਸੀਗੇ, ਉਹ ਇਹਨਾਂ ਨੇ ਦੇਖਿਆ ਵੀ ਇੱਥੇ ਮਾਸੀ ਮਾਸੜ ਫਿਰਦੇ ਨੇ, ਉਹ ਵੀ ਉੱਥੇ ਸਾਡੇ ਮੇਰੇ ਕੋਲ ਫੋਟੋਆਂ ਪਈਆਂ ਨੇ।
ਹਾਂ।
ਇੱਕ ਦਿਨ ਕਮੈਂਟ ਵੀ ਆਇਆ ਸੀ ਵੀ ਇਹ 'ਚ ਹਿੰਮਤ ਨਹੀਂ ਹੈਗੀ ਵੀ ਕਾਟੋ ਦੀ ਇਹ ਫੋਟੋ ਦਿਖਾ ਦੇਵੇ। ਕਾਟੋ ਦੀ ਫੋਟੋ ਹੈ ਨਹੀਂ ਭਾਈ ਮੇਰੇ ਕੋਲੇ, ਕਿਉਂਕਿ ਕਾਟੋ ਨਾ ਮੇਰੇ ਵਿਆਹ 'ਚ ਆਈ ਆ ਤੇ ਨਾ ਕਾਟੋ ਅੱਗੇ ਪਿੱਛੇ ਸਾਡੇ ਕਿਸੇ ਪ੍ਰੋਗਰਾਮ 'ਚ।
ਨਾ ਸਾਡੇ ਮੰਗਣੇ ਚਾਹੀਏ।
ਠੀਕ ਹੈ ਬਈ, ਥੋੜਾ ਜਿਹਾ ਲਿਮਟ 'ਚ ਰਹੀਦਾ ਹੁੰਦਾ। ਦੇਖੋ, ਮੈਨੂੰ ਇਹ ਵਿਆਹ ਕੇ ਲੈ ਕੇ ਆਇਆ, ਹੱਕ ਤਾਂ ਮੰਗਦੀ ਆ ਮੈਂ, ਠੀਕ ਆ? ਤੇ ਬਾਕੀ ਮੇਰੇ 'ਚ ਅਕਲ ਆ ਹੱਕ ਰੱਖਣ ਦੀ, ਜ਼ਮੀਨ ਜਾਇਦਾਦ ਰੱਖਣ ਦੀ। ਅਸੀਂ ਵੇਚ ਕੇ ਦੀਵੇ ਨਹੀਂ ਲਾਉਂਦੇ। ਮੈਂ ਵੇਚਣੀ ਨਹੀਂ ਹੈਗੀ, ਇਹ ਨਹੀਂ ਹੈਗਾ ਮੈਂ ਵੇਚ ਦੂੰਗੀ ਤੇ ਮੈਂ ਵੇਚ ਕੇ ਦੀਵੇ ਲਾਉਂਗੀ, ਠੀਕ ਆ? ਜਿਹੜੀਆਂ ਤੁਹਾਡੇ ਕੋਲ ਹੈ ਕੀ? ਤੁਹਾਡੇ ਕੋਲ ਸਿਰਫ ਔਰ ਸਿਰਫ ਫੋਨ ਆ ਇੱਕ, ਫੋਨ ਦੇ ਵਿੱਚ ਮੇਰੀਆਂ ਵੀਡੀਓ ਨੇ, ਤੁਸੀਂ ਉਹ ਦੇਖੀ ਜਾਓ, ਠੀਕ ਆ? ਇਹ ਤੁਹਾਡਾ ਕੰਮ ਆ, ਤੁਸੀਂ ਬੜਾ ਨਿਸ਼ਚਿੰਤ ਹੋ ਕੇ, ਬੇਫਿਕਰ, ਨਿਰਪਾਕ, ਜਮਾ ਬੇਡਰ ਹੋ ਕੇ ਕਰੋ, ਕਿਉਂਕਿ ਇਹ ਤੁਹਾਡਾ ਕੰਮ ਆ। ਮੇਰਾ ਕੰਮ ਆ ਆਪਦੇ ਘਰ ਦਾ ਕੰਮ ਕਰਨਾ, ਵੀਡੀਓ ਬਣਾਉਣਾ। ਬਲਕਿ ਮੈਂ ਬਹੁਤ ਵਾਰੀ ਕਹਿ ਚੁੱਕੀ ਆ, ਬਹੁਤ ਵਾਰੀ ਇਹ ਵੀਡੀਓ ਦੇ ਵਿੱਚ ਮੈਂ ਬੋਲ ਚੁੱਕੀ ਆ ਵੀ ਇਹ ਮੇਰਾ ਕੰਮ ਆ, ਤੁਹਾਨੂੰ ਚੰਗਾ ਲੱਗਦਾ ਦੇਖੋ, ਨਹੀਂ ਚੰਗਾ ਲੱਗਦਾ ਸਕਿਪ ਕਰ ਦਿਓ, ਠੀਕ ਆ? ਪਰ ਨਹੀਂ, ਤੁਹਾਨੂੰ ਚੰਗਾ ਲੱਗਦਾ ਆ, ਇਹ ਤੁਹਾਡਾ ਕੰਮ ਆ, ਕਰੀ ਜਾਓ ਬਈ, ਦੇਖੋ ਦੇਖੋ, ਦੱਬ ਕੇ ਕਰੋ, ਕਿਉਂਕਿ ਗੁਰੂ ਘਰ ਦੇ ਦੋਖੀ ਹੋ ਤੁਸੀਂ, ਇਸ ਕੰਮ ਦੇ ਵਿੱਚ ਤੁਸੀਂ ਮਾਹਰ ਹੋ, ਕਰੀ ਜਾਓ, ਠੀਕ ਆ?
ਦੇਖੋ ਦੇਖੋ, ਨਿੰਦਿਆ ਵੀ ਦੱਬ ਕੇ ਕਰੋ। ਸਾਡੇ ਪਾਪ ਧੋਵੋ।
ਤੋ ਹਾਂ, ਤਾਂ ਹੀ ਖਨੀ ਇੰਨੀ ਕੁ ਸਖਾਲੀ। ਜਿਵੇਂ ਮੇਰਾ ਯਕੀਨ ਮੰਨੋ ਕਿੰਨਾ ਦਰਦ ਹੋਇਆ ਮੇਰੇ, ਨਾ ਦਰਦ ਹੋਇਆ, ਨਾ ਮੈਂ ਹਾਏ ਕਰੀ, ਨਾ ਮੈਂ ਬੂ ਕਰੀ, ਬਸ ਵਾਹਿਗੁਰੂ ਦਾ ਨਾਂ ਲਿਆ, ਵਾਹਿਗੁਰੂ ਨੇ ਇਹ ਅਰਦਾਸ ਕਰੀ, ਵਾਹਿਗੁਰੂ ਸੱਚੇ ਪਾਤਸ਼ਾਹ ਇਹ ਦਰਦ ਦੁਰਦ ਜੇ ਮੇਰੇ ਲਈ ਬਹੁਤ ਛੋਟੇ ਨੇ, ਬਸ ਮੈਨੂੰ ਕੋਈ ਹੋਰ ਇਸ ਤੋਂ ਬੜਾ ਦੁੱਖ ਨਾ ਦਿਖਾਈ। ਮੈਂ ਕੋਈ ਦਵਾਈ ਵੀ ਨਹੀਂ ਲਈ, ਆ ਬੈਠਾ ਮੂੰਹ ਤੇ ਦੱਸ ਦੋ, ਜਿਹੜੀ ਘਰੇ ਪਈ ਸੀ ਉਹੀ ਲਈ ਆ, ਮੈਂ ਕਿਸੇ ਡਾਕਟਰ ਕੋਲ ਨਹੀਂ ਗਈ। ਮੁੰਡੇ ਨੇ ਮੇਰੀਆਂ ਮਿੰਨਤਾਂ ਕਰ ਲਈਆਂ, ਮੈਂ ਦੱਸਿਆ ਹੀ ਨਹੀਂ, ਮੈਂ ਹਾਏ ਬੂ ਕਰੀ ਹੋਈ ਨਹੀਂ। ਮੈਨੂੰ ਪਤਾ ਵੀ ਦਰਦ ਤਾਂ ਮੇਰੇ ਹੋਇਆ ਨਾ, ਪਰ ਮੈਨੂੰ ਬਾਹਲਾ ਨਹੀਂ ਹੈਗਾ ਵਿਸ਼ਵਾਸ, ਮੈਨੂੰ ਗੋਲੀਆਂ ਗਾਲੀਆਂ ਜਿਹਾ ਖਾਣੀਆਂ ਚੰਗੀਆਂ ਨਹੀਂ ਲੱਗਦੀਆਂ, ਠੀਕ ਆ? ਦੂਜੀ ਗੱਲ ਭਾਈ, ਮੈਨੂੰ ਰਸਤੇ ਦੇ ਵਿੱਚ ਆਹ ਚਗਲ ਜਨਾਨੀਆਂ ਜਿਹੜੀਆਂ ਫਿਰਦੀਆਂ ਹੁੰਦੀਆਂ ਨੇ, ਮੈਨੂੰ ਉਹ ਵਧੀਆ ਨਹੀਂ ਲੱਗਦੀਆਂ, ਮੈਂ ਉਹਨਾਂ ਦੇ ਮੱਥੇ ਨਹੀਂ ਲੱਗਣਾ ਚਾਹੁੰਦੀ ਹੈਗੀ, ਠੀਕ ਆ? ਬਾਕੀ ਤੁਹਾਡੀ ਮੌਜ ਆ, ਤੁਸੀਂ ਜੋ ਮਰਜ਼ੀ ਕਰੋ। ਜਿਹੜੇ ਭੈਣ ਭਰਾ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਠੀਕ ਆ? ਹਰ ਵਾਰੀ ਮੈਂ ਧੰਨਵਾਦ ਕਰਦੀ ਹਾਂ, ਸਾਰੀਆਂ ਭੈਣਾਂ ਬਹੁਤ ਵਧੀਆ ਨੇ, ਬਹੁਤ ਪਿਆਰ ਕਰਦੀਆਂ ਨੇ। ਤੇ ਇਹ ਪੰਜ ਸੱਤ ਹੁੰਦੇ ਹੀ ਹੁੰਦੇ ਨੇ, ਹਰੇਕ ਦੀ ਲਾਈਫ 'ਚ ਹੁੰਦੀਆਂ ਨੇ ਲੀਰਾਂ, ਮੇਰੀ ਲਾਈਫ ਦੇ ਵਿੱਚ ਹੈਗੀਆਂ ਨੇ, ਥੋੜ੍ਹੀਆਂ ਵੱਧ ਨੇ ਮੇਰੀ ਲਾਈਫ 'ਚ, ਪੰਜ ਸੱਤ ਨਹੀਂ ਹੈਗੀਆਂ, ਹੈਗੀਆਂ ਇਹ 27 28 ਹੈਗੀਆਂ, 27 28 ਲੀਰਾਂ ਹੈਗੀਆਂ ਮੇਰੀ ਲਾਈਫ ਦੇ ਵਿੱਚ, ਊਈਓ ਵਿੱਚ ਆ ਕੇ ਵੱਜਣ ਵਾਲੀਆਂ। ਤੇ ਚਲੋ ਆਪਾਂ ਦੁਬਾਰਾ ਵਲੌਗ ਸ਼ੁਰੂ ਕਰਾਂਗੇ, ਫਿਰ ਗੱਲਬਾਤ ਕਰਦੇ ਹਾਂ। ਅੱਜ ਦੀ ਵੀਡੀਓ ਐਂਡ ਇੱਥੇ ਕਰਦੇ ਹਾਂ, ਠੀਕ ਹੈ ਜੀ? Okay, bye.
Bye.